Understanding Gurbani ਦੇ 71ਵੇਂ ਐਪੀਸੋਡ ਵਿੱਚ ਸਵਾਗਤ ਹੈ। ਸਭ ਤੋਂ ਪਹਿਲਾਂ ਅੱਜ ਦਾ ਸਵਾਲ। ਦੀਵਾਲੀ ਦੀ ਮੱਸਿਆ ਦਾ ਹਨੇਰਾ ਤਾਂ ਦੀਵੇ ਅਤੇ ਲਾਈਟਾਂ ਨਾਲ ਦੂਰ ਹੋ ਜਾਂਦਾ ਹੈ, ਪਰ ਮਨ ਦਾ ਹਨੇਰਾ ਕਾਇਮ ਰਹਿੰਦਾ ਹੈ। ਅਜਿਹਾ ਕਿਹੜਾ ਦੀਵਾ ਬਾਲੀਏ ਜੋ ਕਦੇ ਬੁਝੇ ਵੀ ਨਾ ਅਤੇ ਮਨ ਦੇ ਡਰ ਨੂੰ ਵੀ ਮਿਟਾ ਦੇਵੇ? ਇਹ ਅੱਜ ਦਾ ਸਵਾਲ ਹੈ, ਜਿਸ ਦਾ ਜਵਾਬ ਤੁਸੀਂ ਸਕਰੀਨ ਤੇ ਆ ਰਹੇ ਨੰਬਰ ਤੇ WhatsApp ਰਾਹੀਂ ਭੇਜਣਾ ਹੈ। ਹੁਣ ਗੱਲ ਕਰਦੇ ਹਾਂ ਪਿਛਲੇ ਐਪੀਸੋਡ ਵਿੱਚ ਪੁੱਛੇ ਗਏ ਸਵਾਲ ਅਤੇ ਤੁਹਾਡੇ ਵੱਲੋਂ ਦਿੱਤੇ ਗਏ ਜਵਾਬ ਗੁਰਬਾਣੀ ਦੀ ਰੋਸ਼ਨੀ ਵਿੱਚ। ਪੁੱਛਿਆ ਗਿਆ ਸੀ ਕਿ ਗੁਰਬਾਣੀ ਵਿੱਚ ਲੰਕਾ ਪਤੀ ਰਾਵਣ ਅਤੇ ਰਾਮਚੰਦਰ ਜੀ ਦੀ ਕਥਾ ਰਾਹੀਂ ਗੁਰੂ ਸਾਹਿਬ ਕਿਹੜੀ ਰੂਹਾਨੀ ਜਾਂ ਨੈਤਿਕ ਸਿੱਖਿਆ ਦਿੰਦੇ ਹਨ। ਹੁਣ ਤੁਸੀਂ ਮੇਰੇ ਨਾਲ ਕਲਪਨਾ ਦੀ ਉਡਾਰੀ ਮਾਰੋ ਅਤੇ ਜਿਤਨਾ ਹੋ ਸਕੇ ਉਸ ਦ੍ਰਿਸ਼ ਨੂੰ ਆਪਣੇ ਅੰਦਰ ਮਹਿਸੂਸ ਕਰੋ। ਸਿਰਜਣਹਾਰ ਪ੍ਰਭੂ ਨੇ ਹਵਾ ਦੀ ਰਚਨਾ ਕੀਤੀ ਅਤੇ ਇਸ ਨੂੰ ਸਭਨਾਂ ਦੇ ਜੀਵਨ ਦਾ ਆਸਰਾ ਬਣਾਇਆ। ਸਮੁੱਚੀ ਧਰਤੀ ਸਾਜੀ, ਖੰਡ ਬ੍ਰਹਮੰਡ ਬਣਾਏ, ਸੁੰਦਰ ਕਾਇਨਾਤ ਸਾਜ ਕੇ ਸਭਨਾਂ ਵਿੱਚ ਵਿਆਪਕ ਹੋ ਗਿਆ, ਸਭਨਾਂ ਵਿੱਚ ਸਮਾ ਗਿਆ, ਪ੍ਰਿਤਪਾਲਨਾ ਕੀਤੀ। ਆਦਿ ਕਾਲ ਤੋਂ ਚੱਲਦਾ ਆ ਰਿਹਾ ਇਹ ਸਿਲਸਿਲਾ ਇਤਨਾ ਅਚਰਜ ਹੈ ਕਿ ਜੀਵ ਕਿਣਕਾ ਮਾਤਰ ਵੀ ਅੰਦਾਜ਼ਾ ਨਹੀਂ ਲਗਾ ਸਕਦੇ। ਸਿਰਜਣਹਾਰ ਦਾ ਜੀਵਾਂ ਨੂੰ ਪੈਦਾ ਕਰਨ ਦਾ ਸਿਲਸਿਲਾ ਜਦ ਤੋਂ ਦੁਨੀਆ ਬਣੀ ਹੈ ਤਦ ਤੋਂ ਹੀ ਉਸ ਦੇ ਹੁਕਮ ਦਾ ਹਿੱਸਾ ਹੈ। ਐਸਾ ਬੇਅੰਤ ਪਰਮਾਤਮਾ ਨਿਰਾ ਇੱਕ ਹੰਕਾਰੀ ਰਾਵਣ ਨੂੰ ਮਾਰ ਕੇ ਹੀ ਵੱਡਾ ਨਹੀਂ ਹੋ ਗਿਆ। ਇਹ ਵਿਚਾਰ ਮੇਰੇ ਨਹੀਂ ਹਨ, ਗੁਰੂ ਨਾਨਕ ਸਾਹਿਬ ਦੇ ਹਨ। ਪੌਣ ਉਪਾਏ ਧਰੀ ਸਭ ਧਰਤੀ, ਜਲ ਅਗਨੀ ਕਾ ਬੰਧ ਕੀਆ, ਅੰਧਲੇ ਦੈਸਰ ਮੂੜ ਕਟਾਇਆ, ਰਾਵਣ ਮਾਰ ਕਿਆ ਵੱਡਾ ਭਇਆ। ਕਿਆ ਉਪਮਾ ਤੇਰੀ ਆਖੀ ਜਾਏ, ਤੂੰ ਸਰਬੇ ਪੂਰ ਰਿਆ ਲਿਵ ਲਾਏ। ਭਾਰਤ ਵਿੱਚ ਹਰ ਸਾਲ ਦੁਸਹਿਰੇ ਮੌਕੇ ਰਾਵਣ ਦੇ ਪੁਤਲੇ ਸਾੜੇ ਜਾਂਦੇ ਹਨ ਅਤੇ ਇਸ ਨੂੰ ਬੁਰਾਈ ਤੇ ਅਛਾਈ ਦੀ ਜਿੱਤ ਦੱਸਿਆ ਜਾਂਦਾ ਹੈ। ਇਸੇ ਤਰ੍ਹਾਂ ਦੀਵਾਲੀ ਵਾਲੇ ਦਿਨ ਪਟਾਕੇ, ਮਿਠਾਈਆਂ ਤੇ ਦੀਵੇ, ਲੜੀਆਂ ਆਦਿ ਦਾ ਦੌਰ ਚੱਲਦਾ ਹੈ, ਖੁਸ਼ੀਆਂ ਮਨਾਈਆਂ ਜਾਂਦੀਆਂ ਹਨ, ਪਰ ਟੇਕ ਅਵੇ ਮੈਸੇਜ ਜਿਸ ਨਾਲ ਮਨੁੱਖਾਂ ਦਾ ਭਲਾ ਹੋਵੇ, ਆਪਣਾ ਮਾਨਸਿਕ ਅਤੇ ਆਤਮਿਕ ਵਿਕਾਸ ਹੋਵੇ, ਉਹ ਕਿਤੇ ਪਿੱਛੇ ਰਹਿ ਜਾਂਦਾ ਹੈ। ਅੱਜ ਅਸੀਂ ਉਸੇ ਤੇ ਵਰਕ ਕਰਦੇ ਹਾਂ। ਲੰਕਾਪਤੀ ਦੀ ਕਹਾਣੀ ਰਾਹੀਂ ਗੁਰਮਤਿ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਆਪਣੇ ਜਵਾਬ ਵਿੱਚ ਨਵਰਾਜ ਸਿੰਘ ਜੀ ਬਹੁਤ ਖੂਬਸੂਰਤ ਕਨਸੈਪਟ ਦੱਸਦੇ ਹਨ। ਆਪ ਜੀ ਕਹਿੰਦੇ ਹਨ ਕਿ ਜੋ ਮਨੁੱਖ ਹੰਕਾਰ ਤੇ ਮੋਹ ਵਿੱਚ ਹੈ, ਉਹ ਕਿਤਨਾ ਵੀ ਗਿਆਨੀ ਜਾਂ ਤਾਕਤਵਰ ਹੋਵੇ, ਨਾਸ਼ ਹੋ ਜਾਂਦਾ ਹੈ। ਰਾਵਣ ਕੋਲ ਸਭ ਕੁਝ ਸੀ, ਪਰ ਹੰਕਾਰ ਨੇ ਉਸ ਨੂੰ ਮਾਰ ਦਿੱਤਾ। ਉਹਨਾਂ ਇਹ ਵੀ ਸਮਝਾਇਆ ਕਿ ਹਰ ਇੱਕ ਦੇ ਅੰਦਰ ਹੰਕਾਰ ਰੂਪੀ ਰਾਵਣ ਵਾਸ ਕਰਦਾ ਹੈ, ਉਸ ਨੂੰ ਨਿਮਰਤਾ ਅਤੇ ਨਾਮ ਬਾਣੀ ਰਾਹੀਂ ਹੀ ਸੋਧਿਆ ਜਾ ਸਕਦਾ ਹੈ। ਪਰਮਿੰਦਰ ਕੌਰ ਜੀ ਦੇ ਭੇਜੇ ਗਏ ਸ਼ਬਦ ਵਿੱਚ ਗੁਰੂ ਨਾਨਕ ਦੇਵ ਜੀ ਰਮਾਇਣ ਦੀ ਕਥਾ ਦਾ ਹਵਾਲਾ ਦੇ ਕੇ ਦੱਸਦੇ ਹਨ, ਗੁਰਮੁਖ ਬਾਧਿਓ ਸੇਤ ਬਿਧਾਤੈ, ਲੰਕਾ ਲੂਟੀ ਦੈਤ ਸੰਤਾਪੈ। ਰਾਮਚੰਦ ਮਾਰਿਓ ਅਹਿ ਰਾਵਣ, ਭੇਦ ਬਿਭੀਖਨ ਗੁਰਮੁਖ ਪਰਚਾਇਨ। ਵਿਧਾਤੇ ਨੇ ਸੰਸਾਰ ਸਮੁੰਦਰ ਨੂੰ ਪਾਰ ਕਰਨ ਲਈ ਗੁਰਮੁਖ ਰੂਪੀ ਪੁਲ ਬਣਾ ਦਿੱਤਾ, ਜਿਵੇਂ ਰਾਮਚੰਦਰ ਜੀ ਨੇ ਲੰਕਾ ਤੱਕ ਪਹੁੰਚ ਲਈ ਬਣਾਇਆ।
ਜਿਵੇਂ ਰਾਮਚੰਦਰ ਜੀ ਨੇ ਲੰਕਾ ਉਜਾੜ ਦਿੱਤੀ ਅਤੇ ਦੈਂਤਾਂ ਦਾ ਨਾਸ ਕੀਤਾ, ਉਵੇਂ ਗੁਰੂ ਦੀ ਸਿੱਖਿਆ ਨਾਲ ਗੁਰਮੁਖ ਕਾਮ ਕ੍ਰੋਧ ਰੂਪੀ ਦੈਂਤਾਂ ਦਾ ਨਾਸ ਕਰ ਸਕਦੇ ਹਨ। ਰਾਮਚੰਦਰ ਜੀ ਨੇ ਰਾਵਣ ਨੂੰ ਮਾਰਿਆ, ਤਿਵੇਂ ਹੀ ਗੁਰਮੁਖ ਨੇ ਆਪਣੇ ਅੰਦਰ ਦੇ ਹੰਕਾਰੀ ਰਾਵਣ ਨੂੰ ਮਾਰਨਾ ਹੈ ਅਤੇ ਸਤਿਗੁਰ ਦੇ ਉਪਦੇਸ਼ ਦਾ ਭੇਦ ਅੰਦਰਲੇ ਵਿਕਾਰਾਂ ਨੂੰ ਮੁਕਾਉਣ ਲਈ ਇਉਂ ਕੰਮ ਆਉਂਦਾ ਹੈ ਜਿਵੇਂ ਬਭੀਖਨ ਦਾ ਭੇਦ ਰਾਵਣ ਨੂੰ ਮਾਰਨ ਲਈ ਕੰਮ ਆਇਆ। ਹੈ ਨਾ ਕਮਾਲ? ਕਿ ਕਿਸੇ ਵੀ ਕਹਾਣੀ ਵਿੱਚੋਂ ਮਨ ਪ੍ਰਬੋਧਨ ਦੀ ਜਾਂਚ ਲੱਭਣ ਵਾਲਾ ਇਹ ਗੁਣ ਕੀ ਸਾਡੇ ਵਿੱਚ ਹੈ? ਇੱਕ ਹੋਰ ਇੰਡੀਆ ਤੋਂ ਹੀ ਪ੍ਰਾਪਤ ਜਵਾਬ ਵਿੱਚ ਇੱਕ ਸ਼ਬਦ ਸਾਂਝਾ ਕੀਤਾ ਗਿਆ ਹੈ, ਜਿਨ ਗੜ੍ਹ ਕੋਟ ਕੀਏ ਕੰਚਨ ਕੇ ਛੋੜ ਗਿਆ ਸੋ ਰਾਵਣ। ਹੇ ਮੇਰੇ ਮਨ, ਜਿਸ ਰਾਵਣ ਨੇ ਸੋਨੇ ਦੇ ਕਿਲੇ ਬਣਾਏ, ਉਹ ਵੀ ਸਭ ਕੁਝ ਇੱਥੇ ਹੀ ਛੱਡ ਗਿਆ। ਮੇਰੇ ਮਨ, ਜੇ ਇਤਨਾ ਬਲਸ਼ਾਲੀ ਰਾਜਾ ਰਾਵਣ ਕੁਝ ਨਹੀਂ ਲੈ ਗਿਆ, ਤੂੰ ਵੀ ਸਭ ਇੱਥੇ ਹੀ ਛੱਡ ਜਾਣਾ ਹੈ। ਆਪਣੀ ਮਨਮਰਜ਼ੀ ਕਰਨੀ ਬੰਦ ਕਰ। ਵਾਹਿਗੁਰੂ ਜੀ ਵੱਲੋਂ ਦੱਸੇ ਸੱਤ ਸੰਤੋਖ ਦੇ ਮਾਰਗ ਤੇ ਤੁਰ। ਪ੍ਰਭੂ ਦਾ ਨਾਮ ਹੀ ਤੈਨੂੰ ਜਮਾਂ ਦੀ ਮਾਰ ਤੋਂ ਛਡਾ ਸਕਦਾ ਹੈ। ਕਾਹੇ ਕੀਜਤ ਹੈ ਮਨ ਭਾਵਨ, ਜਬ ਜਮ ਆਏ ਕੇਸ ਤੇ ਪਕਰੈ, ਤੈ ਹਰ ਕੋ ਨਾਮ ਛਡਾਵਨ। ਕਹਿੰਦੇ ਹਨ, ਰਾਵਣ ਦਾ ਇਤਨਾ ਮਜ਼ਬੂਤ ਕਿਲ੍ਹਾ ਸੀ ਅਤੇ ਉਸ ਦੀ ਰਾਖੀ ਲਈ ਸਮੁੰਦਰ ਜਿੰਨੀ ਡੂੰਘੀ ਖਾਈ ਸੀ, ਪਰ ਅੱਜ ਉਸ ਦਾ ਨਿਸ਼ਾਨ ਵੀ ਨਹੀਂ ਮਿਲਦਾ। ਸੋ ਪਰਮਾਤਮਾ ਤੋਂ ਨਾਸ਼ਵੰਤ ਚੀਜ਼ਾਂ ਦੀ ਮੰਗ ਬਜਾਏ ਜ਼ਿੰਦਗੀ ਦੇ ਹਾਇਰ ਪਰਪਸ ਨੂੰ ਪੂਰਾ ਕਰਨ ਲਈ ਸਤਿਗੁਰ ਦੇ ਨਾਮ ਨਾਲ ਜੁੜਨਾ ਚਾਹੀਦਾ ਹੈ। ਗੁਰਵਾਕ ਹੈ, ਲੰਕਾ ਸਾ ਕੋਠ ਸਮੁੰਦ ਸੀ ਖਾਈ, ਤੇ ਰਾਵਣ ਘਰ ਖਬਰ ਨ ਪਾਈ। ਕਿਆ ਮੰਗੂ ਕਿਛ ਥਿਰ ਨ ਰਹਾਈ, ਦੇਖਤ ਨੈਣ ਚਲਿਓ ਜਗ ਜਾਈ। ਰਹਾਉ। 1 ਲੱਖ ਪੂਤ 1.25 ਲੱਖ ਨਾਤੀ, ਤੇ ਰਾਵਣ ਘਰ ਦੀਆ ਨਾ ਬਾਤੀ। ਰਾਵਣ ਦਾ ਇਤਨਾ ਵੱਡਾ ਟੱਬਰ, ਪੁੱਤਰ, ਪੋਤਰੇ, ਨਾਤੀ, ਪਰ ਰਾਵਣ ਦੇ ਮਹਿਲਾਂ ਵਿੱਚ ਦੀਵਾ ਨਹੀਂ ਜਗਦਾ ਰਿਹਾ। ਇਸ ਤੋਂ ਸਬਕ ਲਈਏ ਕਿ ਨਾਸ਼ਵੰਤ ਸੰਸਾਰ ਦਾ ਮੋਹ ਕਰਨ ਦੀ ਬਜਾਏ ਅਬਿਨਾਸ਼ੀ ਰੱਬ ਜੀ ਨਾਲ ਪਾਈ ਸਾਂਝ ਹੀ ਸਾਡੇ ਕੰਮ ਆਵੇਗੀ। ਅਖੀਰ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸਿੱਖਿਆ ਨੂੰ ਯਾਦ ਕਰੀਏ। ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ, ਕਹੁ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਚੰਗੇ ਕੰਮ ਕਰਨ ਵਾਲੇ ਨੇ ਵੀ ਚਲਾ ਜਾਣਾ ਹੈ ਤੇ ਹੰਕਾਰੀ ਬਿਰਤੀ ਵਾਲੇ ਨੇ ਵੀ, ਪਰ ਜੱਗ ਵਿੱਚ ਕੀਤੇ ਉਹ ਕੰਮ ਜੋ ਸਾਨੂੰ ਗੁਰੂ ਸਾਹਿਬ ਨੇ ਗੁਰਬਾਣੀ ਰਾਹੀਂ ਦੱਸੇ ਹਨ, ਉਹ ਸਾਡੇ ਸਹਾਈ ਹੋਣਗੇ ਅਤੇ ਦੁਨੀਆ ਬਿਹਤਰ ਹੋ ਸਕੇਗੀ। ਸੋ ਬੁਰਾਈ ਤੇ ਅਛਾਈ ਦੀ ਜਿੱਤ ਦੀ ਲੜਾਈ ਖਤਮ ਨਹੀਂ ਹੋਈ, ਬਲਕਿ ਅੱਜ ਵੀ ਸਾਡੇ ਅੰਦਰ ਜਾਰੀ ਹੈ। ਆਸ ਕਰਦੇ ਹਾਂ ਕਿ ਆਪ ਜੀ ਨੂੰ ਇਹ ਕੋਸ਼ਿਸ਼ ਪਸੰਦ ਆਈ ਹੋਵੇਗੀ। Until then, keep spreading the true message of Guru Nanak to the world for the betterment of the world.